ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਇੱਥੇ Khanoree border ਦੇ ਉੱਤੇ, ਜਿੱਥੇ ਪਿਛਲੇ ਸਾਲ ਤੁਹਾਨੂੰ ਪਤਾ ਹੈ ਕਿ ਮਾਰੂ ਨੀਤੀਆਂ ਸਰਕਾਰ ਦੀਆਂ ਰਹੀਆਂ ਨੇ, ਤਾਂ ਉਸ ਤੋਂ ਬਾਅਦ ਇਸ ਥਾਂ ਦੇ ਉੱਤੇ ਜੋ ਹਾਲ ਹੋਇਆ ਸੀ ਉਹ ਕਿਸੇ ਤੋਂ ਨਹੀਂ ਲੁਕਿਆ। ਉਸ ਦੀਆਂ ਖੌਫਨਾਕ ਤਸਵੀਰਾਂ ਹੁਣ ਤੱਕ ਦਿਲੋਂ ਦਿਮਾਗ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਸੋ ਅੱਜ Khanoree border ਆ ਕੇ ਅਸੀਂ ਉਸ ਥਾਂ ਦੇ ਉੱਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਅੱਜ 43ਵਾਂ ਦਿਨ ਡੱਲੇਵਾਲ ਸਾਹਿਬ ਜੀ ਜਿਹੜੇ ਬੈਠੇ ਨੇ ਇੱਥੇ, ਕਿਸਾਨ ਡੱਲੇਵਾਲ, 43ਵਾਂ ਦਿਨ ਉਹਨਾਂ ਦਾ ਮਰਨ ਵਰਤ ਦਾ ਅੱਜ ਜਾ ਰਿਹਾ ਹੈ। ਸੋ 43 ਦਿਨ ਮਰਨ ਵਰਤ ਦੇ ਉੱਤੇ ਬੈਠਿਆਂ ਹੋਇਆਂ ਉਹਨਾਂ ਨੂੰ ਹੋ ਗਏ ਨੇ। ਕੀ ਕੁਝ ਕੰਡੀਸ਼ਨ ਰਹੇਗੀ ਉਹਨਾਂ ਦੀ, ਇਸ ਬਾਰੇ ਗੱਲਬਾਤ ਕਰਾਂਗੇ। ਹੁਣ ਤੱਕ ਜੋ ਪਰਿਸਥਿਤੀਆਂ ਬਣੀਆਂ ਹੋਈਆਂ ਨੇ ਉਸ ਦੇ ਬਾਰੇ ਗੱਲਬਾਤ ਕਰਾਂਗੇ ਜੋ ਕਿਸਾਨ ਬੈਠੇ ਉਹਨਾਂ ਦੇ ਨਾਲ। ਸੋ ਨਾਲ ਇਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੋ ਇੰਨੇ ਦਿਨ ਉਹਨਾਂ ਨੂੰ ਮਰਨ ਵਰਤ ਦੇ ਉੱਤੇ ਬੈਠੇ ਹੋਏ ਹੋ ਚੁੱਕੇ ਨੇ, ਸੋ ਉਸ ਤੋਂ ਬਾਅਦ ਸਰਕਾਰਾਂ ਦਾ ਕੀ ਵਰਤੇਵਾ ਹੁਣ ਬਣਿਆ ਹੋਇਆ, ਕੀ ਕੁਝ ਉਹਨਾਂ ਦੀਆਂ ਅੱਗੇ ਨੀਤੀਆਂ ਰਹਿਣਗੀਆਂ, ਕੀ ਕੁਝ ਹੁਣ ਉਹਨਾਂ ਦੇ ਟੀਚੇ ਰਹਿਣਗੇ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਆਹ ਦਿਖਾ ਦਿੰਨੀ ਹਾਂ ਤਸਵੀਰਾਂ, ਇਹ ਉਸੇ ਬਾਰਡਰ ਦੀਆਂ ਤਸਵੀਰਾਂ ਨੇ ਖਨੌਰੀ ਦੀਆਂ, ਜਿੱਥੇ ਕਾਫੀ ਕਿਲੋਮੀਟਰ ਪਿੱਛੇ ਜਦੋਂ ਪਿਛਲੇ ਸਾਲ ਸਾਡੇ ਨੈਟ ਤੱਕ ਬੰਦ ਕਰ ਦਿੱਤੇ ਗਏ ਸੀ। ਸੋ ਨੈਟ ਤਾਂ ਹੁਣ ਅੱਜ ਵੀ ਸਲੋ ਨੇ, ਲੇਕਿਨ ਫਿਰ ਵੀ ਉਨੀ ਕੁ ਜ਼ਿਆਦਾ ਮਾੜੀ ਹਾਲਤ ਹੈ ਜਿਹੜੀ ਉਹ ਨਜ਼ਰ ਨਹੀਂ ਆ ਰਹੀ। ਪਿਛਲੇ ਸਾਲ ਜਿਹੜੀ ਇੱਥੇ ਹਾਲਤ ਸੀਗੀ, ਜਦੋਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ, ਉਦੋਂ ਕੀ ਕੰਡੀਸ਼ਨ ਰਹੀ, ਉਹ ਸਭ ਤੁਹਾਡੇ ਅੱਗੇ ਜਿਹੜੀਆਂ ਉਹ ਨਾਲ ਦੇ ਨਾਲ ਤਸਵੀਰਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਉਹ ਆਉਂਦੀਆਂ ਰਹੀਆਂ। ਸੋ ਅੱਜ ਕੀ ਕੁਝ ਪਰਿਸਥਿਤੀ ਬਣੀ ਹੋਈ ਹੈ, ਇਸ ਦੇ ਬਾਰੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਇੱਕ ਝਾਤ ਉਹਨਾਂ ਕੰਡੀਸ਼ਨਾਂ ਦੇ ਉੱਤੇ ਵੀ ਮਾਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਇੱਕ ਰਾਹ ਹੈ ਜਿਹੜਾ ਬੰਨਿਆ ਹੋਇਆ ਔਰ ਇੱਥੋਂ ਦੀ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਚੌਂਕੀ ਹੈ ਜਿਹੜੀ ਉਹ ਬਣੀ ਹੋਈ ਹੈ ਔਰ ਪੁਲਿਸ ਚੌਂਕੀ ਦੇ ਰਾਹੀਂ ਹੀ ਇੱਥੋਂ ਦੀਆਂ ਜਿਹੜੀਆਂ ਗੱਡੀਆਂ ਦੀ ਹੈ ਜਿਹੜੀ ਉਹ ਆਵਾਜਾਈ ਹੈ ਜਿਹੜੀ ਉਹ ਨਿਯੰਤਰਿਤ ਕੀਤੀ ਗਈ ਹੈ ਔਰ ਇੱਥੋਂ ਦੀ ਹੀ ਪਰਮਿਸ਼ਨ ਲੈ ਕੇ ਜਿਹੜੀਆਂ ਗੱਡੀਆਂ ਔਰ ਟਰੱਕ ਨੇ ਜਿਹੜੇ ਉਹ ਅੰਦਰ ਜਾ ਰਹੇ ਨੇ। ਸੋ ਇੱਥੇ ਕਾਫੀ ਜਿਹੜੇ ਕਿਸਾਨ ਹੈ, ਕਾਫੀ ਕਿਲੋਮੀਟਰ ਪਿੱਛੇ ਤੱਕ ਕਿਸਾਨ ਹੈ ਜਿਹੜੇ ਉਹ ਬੈਠੇ ਹੋਏ ਨੇ ਔਰ ਕਾਫੀ ਸ਼ਾਂਤਮਈ ਤਰੀਕੇ ਦੇ ਨਾਲ ਸਿਰਫ ਇੱਥੇ ਬੈਠੇ ਹੀ ਹੋਏ ਨੇ ਔਰ ਇੱਥੇ ਦੀ ਪਰਿਸਥਿਤੀ ਨੂੰ ਜਿਹੜਾ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇੱਥੇ ਕਾਫੀ ਕਿਸਾਨ ਹੈ ਜਿਹੜੇ ਉਹ ਇੱਥੇ ਆਪਣਾ ਜਮਾਵੜਾ ਲਗਾ ਕੇ ਬੈਠੇ ਹੋਏ ਨੇ ਔਰ ਜਿਹੜਾ ਦੂਜੇ ਪਾਸੇ ਮਰਨ ਵਰਤ ਦੇ ਉੱਤੇ ਡੱਲੇਵਾਲ ਸਾਹਿਬ ਬੈਠੇ ਨੇ, ਉਹਨਾਂ ਦੀਆਂ ਜਿਹੜੀਆਂ ਕੰਡੀਸ਼ਨਾਂ ਨੇ ਉਸ ਦੇ ਉੱਤੇ ਇੱਕ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਆ।
ਮਿਕਸਰ ਜਿਹੜਾ ਉਹ ਆਪਾਂ ਜਿਹੜਾ ਆਂਦੇ ਸੀ 250।
ਆਜੋ ਬਈ ਆਜੋ।
ਸੋ ਅਸੀਂ ਜਿੱਥੇ ਆਪਣੀ ਰੋਜ਼ ਸਭਾ ਲੱਗਦੀ ਹੈ, ਸਟੇਜ ਚੱਲਦੀ ਹੈ, ਜਿੱਥੇ ਪ੍ਰਧਾਨ ਜੀ ਬੈਠਣਗੇ 26 ਤਰੀਕ ਤੋਂ ਇੱਕ ਅਹਿਮ ਜਿਹੜੀ ਮੀਟਿੰਗ ਹੈ ਉਹ ਇਸ ਜਗ੍ਹਾ ਦੇ ਉੱਤੇ ਕਰਨ ਲੱਗੇ ਹਾਂ। ਸਾਡੇ ਨਾਲ ਬਹੁਤ ਸਾਰੀਆਂ ਜਿਹੜੀਆਂ ਕਾਫੀ ਬੀਬੀਆਂ ਨੇ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਡੇ ਜਿਨ੍ਹਾਂ ਨੇ ਲਿਸਟ ਦਿੱਤੀ ਆ ਮਰ ਜੀਵੜੇ, ਸੋ ਉਹਨਾਂ ਦੀ ਜਿਹੜੀ ਮੀਟਿੰਗ ਹੈ, ਅਹਿਮ ਮੀਟਿੰਗ ਹੈ ਜਿਹੜੀ, ਔਰ ਉਹ ਮੀਟਿੰਗ ਹੈ ਜਿਹੜੀ ਕਰਾਈ ਜਾ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋ। ਸੋ ਧਿਆਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਉਸ ਜਗ੍ਹਾ ਤੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ 43ਵੇਂ ਦਿਨ ਦੇ ਵਿੱਚ ਮਰਨ ਵਰਤੇ ਨੇ। ਆਪਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੇਰੇ ਨਾਲ ਸਾਡੇ ਪੰਜਾਬ ਦੇ ਖਜ਼ਾਨਚੀ ਵਿੱਤ ਸਕੱਤਰ ਮਾਨ ਸਿੰਘ ਰਾਜਪੁਰਾ, ਜਸਵੀਰ ਸਿੰਘ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ, ਸਾਡੇ ਸਤਿਕਾਰਯੋਗ ਸਤਨਾਮ ਬਹਿਰੂ ਜੀ, ਜਿਹੜੇ ਸਾਰੀ ਉਮਰ ਕਿਸਾਨੀ ਲਈ ਸਾਨੂੰ ਕੁਝ ਸਿਖਾਇਆ ਤੇ ਅੱਜ ਆਪਾਂ ਇਸ ਜਗ੍ਹਾ ਤੇ ਬੈਠੇ ਹਾਂ। ਇਹ ਨਾਲੇ ਮੇਰੇ ਭੈਣ ਜਿੱਦੇ ਤੋਂ ਲਗਾਤਾਰ ਇਸ ਮੋਰਚੇ ਦੇ ਵਿੱਚ ਡਟੇ ਆ। ਇੱਧਰ ਨਾਲ ਮੇਰੇ ਆਪਣੇ ਅਮਰਜੀਤ ਕੌਰ ਮੰਡੀ ਕਲਾਂ ਤੋਂ, ਜਿਹੜੇ ਆਪਣੀਆਂ ਸਟੇਜਾਂ ਤੇ ਮੀਟਿੰਗਾਂ ਵੀ ਕਰਦੇ ਨੇ, ਬੋਲਦੇ ਵੀ ਨੇ, ਲਗਾਤਾਰ ਦਾ ਜਦੋਂ ਆਪਣਾ ਮੋਰਚਾ ਚੱਲਦਾ, ਉਸ ਮੋਰਚੇ ਨਾਲ ਜੁੜੇ ਹੋਏ ਨੇ। ਇਹ ਹੁਣ ਇਸ ਸਥਿਤੀ ਦੇ ਵਿੱਚ ਸਾਰੇ ਆਗੂ ਇਸ ਗੱਲ ਤੋਂ ਚਿੰਤਤ ਨੇ ਕਿ ਜਿਹੜੀ ਮੰਗਾਂ ਨੂੰ ਲੈ ਕੇ ਆਪਾਂ ਸਰਦਾਰ ਡੱਲੇਵਾਲ ਸਾਹਿਬ ਨੇ ਮਰਨ ਵਰਤ ਸ਼ੁਰੂ ਕੀਤਾ ਸੀਗਾ, ਉਹ ਹਾਲਾਤ ਇਹ ਜਿਹੇ ਨੇ ਅਚਾਨਕ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ। ਤਾਂ ਇਹ ਅਸੀਂ ਸਾਰੇ ਵਿਚਾਰ ਚਰਚਾ ਇਸ ਵਕਤ ਬੈਠ ਕੇ ਕਰ ਰਹੇ ਸੀ, ਤੋ ਰਸਤਾ ਤਾਂ ਦਿਸ ਨਹੀਂ ਰਿਹਾ ਕਿ ਸਰਕਾਰਾਂ ਇੰਨੀਆਂ ਬੋਲੀਆਂ ਨੇ, ਪਰ ਡੱਲੇਵਾਲ ਸਾਹਿਬ ਨੇ ਜਿਹੜੀ ਆਪਦੀ ਸੋਚ, ਆਪਦੇ ਵਿਚਾਰ ਹੈ, ਪੂਰੀ ਦੁਨੀਆ ਤੱਕ ਲੈ ਕੇ ਗਏ ਨੇ। ਅੱਜ ਬੱਚਾ ਬੱਚਾ ਡੱਲੇਵਾਲ ਸਾਹਿਬ ਦੀ ਹਮਾਇਤ ਤੇ ਹੈ। ਜਿਵੇਂ ਆਪਾਂ ਰਾਤ ਵੀ ਗੱਲ ਕੀਤੀ ਸੀ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਇਸ ਮਰਨ ਵਰਤੇ ਦੇ ਹਮਾਇਤ ਤੇ ਲੋਕ ਭੁੱਖ ਹੜਤਾਲਾਂ ਤੇ ਬੈਠਦੇ ਆ। ਤਾਂ ਰਾਤ ਵੀ ਇਹਨਾਂ ਦੀ ਜਿਹੜੇ ਜਦੋਂ ਹਾਲਾਤ ਸਿਹਤ ਵਿਗੜੀ ਹੈ ਤੇ ਸਵੇਰ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋਏ ਆ ਵੀ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਆ, ਸਾਨੂੰ ਕੋਈ ਪ੍ਰੋਗਰਾਮ ਦਿਓ। ਤਾਂ ਪਤਾ ਨਹੀਂ ਕਿਉਂ ਕੱਲੀ ਸਰਕਾਰ, ਜੇ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਇਨਸਾਨ ਆਪਦੇ ਮੋਢੇ ਤੇ ਕਾਲੀ ਪੱਟੀ ਬੰਨ੍ਹ ਕੇ ਰੋਸ ਜ਼ਾਹਰ ਕਰਦਾ ਤਾਂ ਉੱਥੋਂ ਦੀਆਂ ਸਰਕਾਰਾਂ ਪੁੱਛਦੀਆਂ ਨੇ ਵੀ ਇਹਨੇ ਕਾਲੀ ਪੱਟੀ ਮੋਢੇ ਤੇ ਕਿਉਂ ਬੰਨ੍ਹੀ ਹੈ। ਤੇ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੇ ਕਹਿੰਦੇ ਲੋਕਤੰਤਰ ਹੈ, ਲੋਕਾਂ ਨੂੰ ਆਪਦੀ ਹੱਕ ਮੰਗ ਮਨਾਉਣ ਦਾ ਹੱਕ ਹੈ, ਆਪਦੀ ਆਵਾਜ਼ ਰੱਖਣ ਦਾ ਹੱਕ ਹੈ। ਡੱਲੇਵਾਲ ਸਾਹਿਬ 43ਵੇਂ ਦਿਨ ਮਰਨ ਵਰਤ ਤੇ ਹੈ, ਤਾਂ ਸਾਡੇ ਪਾਰਲੀਮੈਂਟ ਦੇ ਸਾਰੇ ਐਮਪੀ, ਰਾਜ ਸਭਾ ਦੇ ਐਮਪੀ ਜਿਹੜੇ ਸਾਡੇ ਹੀ ਟੈਕਸਾਂ ਤੋਂ ਤਨਖਾਹਾਂ ਲੈ ਰਹੇ ਨੇ, ਜਿਹਨੂੰ ਉਸ ਕੁਰਸੀ ਤੇ ਪਹੁੰਚਾਉਣ ਵਾਲੇ ਆ, ਸਾਡੀਆਂ ਭੈਣਾਂ ਮਾਵਾਂ 80-80 ਸਾਲ ਦੀਆਂ ਸੜਕ ਤੇ ਪੈ ਰਹੀਆਂ ਨੇ, ਤਾਂ ਉਹਨਾਂ ਕੋਲੇ ਇੱਕ ਟਾਈਮ ਨਹੀਂ ਕਿਸਾਨਾਂ ਦੀਆਂ ਮੰਗਾਂ ਨੂੰ ਲਾਗੂ ਕਰਨ ਵਾਸਤੇ। ਤਾਂ ਜਿਹੜੇ ਲੋਕ ਇਹ ਕਹਿ ਰਹੇ ਹੁੰਦੇ ਸੀ ਬਈ ਤੁਸੀਂ ਕਦੇ ਸਾਡਾ ਘਿਰਾਓ ਕਰ ਲੈਂਦੇ ਹੋ, ਕਦੇ ਸੜਕਾਂ ਰੋਕ ਲੈਂਦੇ ਹੋ, ਸਾਨੂੰ ਬੰਧਕ ਬਣਾ ਲੈਂਦੇ ਹੋ, ਤਾਂ ਤੁਹਾਡੀ ਲੜਾਈ ਦਾ ਢੰਗ ਤਰੀਕਾ ਠੀਕ ਨਹੀਂ। ਪਰ ਡੱਲੇਵਾਲ ਸਾਹਿਬ ਦੀ ਜਿਹੜੀ ਲੜਾਈ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸੋਚ ਪੰਜਾਬ ਦੀ ਉਦਾਹਰਨ ਸਾਹਮਣੇ ਪਈ ਹੈ। ਇਹੀ ਲੋਕ ਸਾਡੇ 2 ਮਹੀਨੇ ਪਹਿਲਾਂ ਜਥੇਬੰਦੀਆਂ ਤੇ ਕੀ ਨਜ਼ਰਾ ਸੀ ਉਹਨਾਂ ਦਾ, ਨਿੰਦ ਰਹੇ ਸੀ, ਬੋਲ ਰਹੇ ਸੀ, ਪਰ ਡੱਲੇਵਾਲ ਸਾਹਿਬ ਨੇ ਉਹ ਸਾਰਾ ਕੁਝ ਜਿਹੜਾ ਸਾਡੇ ਆਗੂਆਂ ਤੇ ਸਵਾਲ ਉੱਠਦੇ ਹੁੰਦੇ ਸੀ ਬਈ ਆਗੂਆਂ ਤੇ ਵਿਸ਼ਵਾਸ ਨਹੀਂ ਰਿਹਾ, ਅੱਜ ਪੂਰੇ ਦੁਨੀਆ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵਿਸ਼ਵਾਸ ਲੋਕਾਂ ਦਾ ਜਿੱਤਿਆ, ਮਨ ਜਿੱਤਿਆ। ਤੇ ਉਹੀ ਪੰਜਾਬ ਜਿਹੜਾ ਸਾਨੂੰ ਇਹ ਕਹਿੰਦਾ ਸੀ ਵੀ ਕਿਉਂ ਸੜਕਾਂ ਤੇ ਬਹਿ ਗਏ, ਤੇ ਅੱਜ ਖੁਦ ਪੰਜਾਬ ਸਾਡੀਆਂ ਹਮਾਇਤ ਦੇ ਵਿੱਚ ਆਪ ਸੜਕਾਂ ਤੇ ਬੈਠਾ। ਇਹ ਆ ਲੀਡਰ ਦੀ ਸੋਚ, ਲੀਡਰ ਦੀ ਸਮਝ। ਅੱਜ ਕੋਈ ਅਸੀਂ ਘਿਰਾਓ ਨਹੀਂ ਕਰਿਆ, ਅੱਜ ਕੋਈ ਰੋਡ ਨਹੀਂ ਰੋਕਿਆ, ਅੱਜ ਕੋਈ ਧਰਨਾ ਨਹੀਂ ਦਿੱਤਾ। ਅੱਜ ਸਿਰਫ ਡੱਲੇਵਾਲ ਸਾਹਿਬ ਇੱਕ ਟਰਾਲੀ ਦੇ ਵਿੱਚ ਨੇ, ਟਰਾਲੀ ਦੇ ਵਿੱਚ 43 ਦਿਨ ਬੈਠ ਕੇ ਜੋ ਤਕਲੀਫ ਝੱਲ ਰਿਹਾ ਹੈ ਪੂਰੀ ਦੁਨੀਆ ਲਈ, ਉਹ ਸਾਹਮਣੇ ਹੈ। ਪਰ ਸਾਡੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਇਹਨਾਂ ਨੂੰ ਚੱਕਣ ਦੀਆਂ, ਲੋਕਾਂ ਨੂੰ ਕੁੱਟਣ ਦੀਆਂ ਵਿਉਂਤਾਂ ਤਾਂ ਬਣਾ ਰਹੇ ਨੇ, ਪਰ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਖਾਤਰ ਇੱਥੇ ਬੈਠੇ ਆ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਦੀ ਕਮੇਟੀ ਵੀ ਆ ਗਈ, ਕਮੇਟੀ ਨੇ ਰਿਪੋਰਟ ਵੀ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ ਹੈ। ਪਰ ਉਹ ਮੰਗਾਂ ਦੇਣ ਦੀ ਬਜਾਏ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਸਰਕਾਰ ਸੋਚ ਲੇ, ਕੰਧ ਤੇ ਜਿਵੇਂ ਕਹਿੰਦੇ ਲਿਖਿਆ ਪੜ੍ਹ ਲੇ, ਪਰ ਹਾਲਾਤ ਦੇਸ਼ ਦੇ ਇਹ ਨਹੀਂ ਰਹਿਣਗੇ। ਹਾਲਾਤ ਜਦੋਂ ਵਿਗੜਨਗੇ, ਹਾਲਾਤ ਇਹੋ ਜਿਹੇ ਬਣਨਗੇ, ਉਹਦੇ ਦੋਸ਼ੀ ਕੌਣ ਹੋਊਗਾ?
ਪੰਜਾਬ ਸਰਕਾਰ, ਕੇਂਦਰ ਸਰਕਾਰ ਬਚ ਨਹੀਂ ਸਕਦੀ ਇਸ ਸਥਿਤੀ ਤੋਂ। ਤਾਂ ਉਹ ਤੇ ਅਸੀਂ ਸਾਰਾ ਪਰਿਵਾਰ ਹੁਣ ਇੱਥੇ ਬੈਠ ਕੇ ਸਟੇਜ ਸਮਾਪਤ ਕਰਨ ਤੋਂ ਬਾਅਦ ਆ ਸਾਡੀਆਂ ਭੈਣਾਂ, ਮਾਵਾਂ, ਨੌਜਵਾਨ, ਸਾਡੇ ਆਗੂ ਸਾਰੇ ਬੈਠੇ ਆ, ਇਸ ਤੇ ਵਿਚਾਰ ਕਰ ਰਹੇ ਆ ਕਿ ਆਪਾਂ ਕੀ ਕਰੀਏ। ਬਹੁਤਿਆਂ ਕੋਲੋਂ ਕੁਛ ਆ ਰਿਹਾ ਵੀ ਆਪਾਂ ਐਂ ਕਰੀਏ, ਇਹ ਕਰੀਏ। ਇਹ ਸਾਰੀ ਡੂੰਘੀ ਵਿਚਾਰ ਚਰਚਾ ਬੈਠ ਕੇ ਕਰ ਰਹੇ ਆ ਬਈ ਇਹਦਾ ਅਸਰ ਕਿਵੇਂ ਪਵੇ ਸਰਕਾਰ ਤੇ। ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਡੱਲੇਵਾਲ ਸਾਹਿਬ ਨੇ ਅਸਰ ਛੱਡਿਆ, ਅਸਰ ਪਾਇਆ, ਉਹਦੀ ਸੁਰੱਖਿਆ ਦਾ ਘੇਰਾ ਕਿਵੇਂ ਮਜ਼ਬੂਤ ਕਰਨਾ ਹੈ। ਤਾਂ ਜਦੋਂ ਹਾਲਾਤ ਸਿਹਤ ਵਿਗੜਦੀ ਹੈ ਤੇ ਸਰਕਾਰ ਹਮਲਾ ਕਰਦੀ ਹੁੰਦੀ ਹੈ, ਚੱਕਣ ਦੀ ਵਿਉਂਤਬੰਦੀ ਬਣਾਉਂਦੀ ਹੁੰਦੀ ਹੈ। ਤਾਂ ਉਹ ਸਾਰਾ ਕੁਝ ਗ੍ਰਹਿ ਵਿਭਾਗ ਕੀ ਕਰ ਸਕਦਾ, ਪੰਜਾਬ ਸਰਕਾਰ ਕੀ ਕਰ ਸਕਦੀ ਹੈ, ਕੇਂਦਰ ਵਾਲੇ ਕੀ ਕਰ ਸਕਦੇ ਹੈ, ਇਹ ਤੇ ਸਾਡੀ ਖੁੱਲ੍ਹ ਕੇ ਚਰਚਾ ਹੋਈ ਹੈ। ਤਾਂ ਸਾਰੇ ਵਰਕਰ, ਖਾਸ ਕਰਕੇ ਸਾਡੀਆਂ ਭੈਣਾਂ ਇਸ ਗੱਲ ਤੋਂ ਚਿੰਤਤ ਨੇ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਬਹੁਤਿਆਂ ਦੀ ਤਾਂ ਸੋਚ ਇਹ ਹੈ ਵੀ ਸਾਡੇ ਕੋਲੇ ਕੁਝ ਰਹਿਣੇ ਨਹੀਂ, ਫਿਰ ਆਪਾਂ ਹੁਣੇ ਕਰੀਏ ਜੋ ਸਖਤ ਐਕਸ਼ਨ ਕਰੀਏ। ਕੱਲ੍ਹ ਨੂੰ ਅਸੀਂ ਕੱਲ੍ਹ ਦਾ ਅਖੰਡ ਪਾਠ ਪ੍ਰਕਾਸ਼ ਕਰਵਾਇਆ ਹੋਇਆ, ਨਾਲ ਹੀ ਕੱਲ੍ਹ ਨੂੰ ਭੋਗ ਪਾਏ ਜਾਣਗੇ। ਲਾਜ਼ਮੀ ਕੋਈ ਇਹਨਾਂ ਦੀ ਰਾਏ ਹੈ ਬਈ ਸਖਤ ਤੋਂ ਸਖਤ ਫੈਸਲਾ ਲਓ। ਜਿਹੜੀ ਡੱਲੇਵਾਲ ਸਾਹਿਬ ਨੇ ਕਦਮ ਚੁੱਕਿਆ, ਕਦੇ ਉਹ ਕਦਮ ਹੌਲਾ ਨਾ ਪੈ ਜੇ। ਤੇ ਜੇ ਡੱਲੇਵਾਲ ਦੇ ਮਰਨ ਨਾਲ ਜੇ ਸਰਕਾਰ ਦਾ ਘਰ ਪੂਰਾ ਨਹੀਂ ਹੁੰਦਾ, ਸਾਰੇ ਮਰਨ ਲਈ ਬੈਠੇ ਨੇ, ਤਿਆਰ ਬੈਠੇ ਨੇ, ਪਰ ਸਰਕਾਰ ਸੋਚ ਲੇ। ਇਹ ਤੇ ਸਾਰੀ ਜਿਹੜੀ ਸਾਡੀ ਵਿਚਾਰ ਚਰਚਾ ਹੋਈ ਹੈ, ਅਸੀਂ ਖੁੱਲ੍ਹ ਕੇ ਸਾਰਿਆਂ ਨੇ ਵਿਚਾਰ ਕੀਤੇ ਹੈ ਕਿ ਕੱਲ੍ਹ ਨੂੰ ਜਦੋਂ ਅਖੰਡ ਪਾਠ ਪ੍ਰਕਾਸ਼ ਦੇ ਭੋਗ ਪਾਏ ਜਾਣਗੇ, ਭੋਗ ਤੋਂ ਬਾਅਦ ਲਾਜ਼ਮੀ ਇਹ ਸਰਕਾਰ ਦੇ ਖਿਲਾਫ ਕੋਈ ਸਖਤ ਤੋਂ ਸਖਤ ਐਕਸ਼ਨ ਦਾ ਐਲਾਨ ਕਰਾਂਗੇ, ਜਿਹੜਾ ਫੌਰੀ ਸਰਕਾਰ ਲਈ ਗਲੇ ਦੀ ਹੱਡੀ ਬਣੂਗਾ। ਤਾਂ ਮੈਂ ਕਹਿੰਦਾ ਵੀ ਸਮਾਂ ਹੈ, ਜਿਵੇਂ ਕੱਲ੍ਹ ਕਮੇਟੀ ਇੱਥੇ ਆਈ ਆ, 42 ਦਿਨਾਂ ਤੋਂ ਕਮੇਟੀ ਆਈ ਹੈ, ਜਿਹੜੀ ਕਹਿੰਦੇ ਵੀ ਕਿਸਾਨਾਂ ਲਈ ਬਣਾਈ ਹੈ, ਕਿਸਾਨਾਂ ਦੇ ਮਸਲੇ ਹੱਲ ਕਰਨ ਲਈ ਬਣਾਈ ਹੈ। ਪਰ ਫੇਰ ਵੀ ਅਸੀਂ ਕਿਹਾ ਦੇਰ ਆਏ ਦਰੁਸਤ ਆਏ, ਆਏ ਤਾਂ ਸਹੀ, ਫੇਰ ਵੀ ਉਹਨਾਂ ਦਾ ਅਸੀਂ ਧੰਨਵਾਦ ਕੀਤਾ ਵੀ ਠੀਕ ਹੈ। ਪਰ ਕਮੇਟੀ ਨੇ ਹੁਣ ਤੱਕ ਕਰਿਆ ਕੀ, ਇਹ ਸਾਡੇ ਪ੍ਰੈਸ ਵਾਲਿਆਂ ਨੇ, ਵੀਰਾਂ ਨੇ, ਸਾਰਿਆਂ ਨੇ ਸਵਾਲ ਵੀ ਪੁੱਛੇ। ਮੈਨੂੰ ਲੱਗਦਾ ਸੀ ਕਿ ਉਹਨਾਂ ਤਸੱਲੀ ਬਖਸ਼ ਜਵਾਬ ਉਹਨਾਂ ਤੋਂ ਨਹੀਂ ਮਿਲਿਆ। ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਕਿਸਾਨਾਂ ਦੇ ਮਸਲਿਆਂ ਤੇ ਉਹਨਾਂ ਨੇ ਵਿਚਾਰ ਚਰਚਾ ਖੁੱਲ੍ਹ ਕੇ ਕੀਤੀ ਨਹੀਂ। ਜੇ ਕੀਤੀ ਹੁੰਦੀ ਤਾਂ ਉਹ ਇਕੱਲੇ ਇਕੱਲੇ ਵੀ ਉਹ ਕਮੇਟੀ ਮੈਂਬਰ ਆ ਜਿਹੜੇ ਉਹ ਦੱਸ ਦਿੰਦੇ। ਤਾਂ ਐਵੇਂ ਜ਼ਿਕਰੀ ਜਿਹੜੀ ਸਾਡੀ ਕਮੇਟੀ ਹੈ, ਜਿਹਦਾ ਚਰਨਜੀਤ ਚੰਨੀ ਚੇਅਰਮੈਨ ਹੈ, ਉਹ ਕਮੇਟੀ ਵੀ ਪਾਰਲੀਮੈਂਟ ਦੇ ਵਿੱਚ ਗਈ, ਉਹਦੀ ਰਿਪੋਰਟ ਤੇ ਵੀ ਕੋਈ ਐਮਪੀ ਬੋਲਣ ਨੂੰ ਤਿਆਰ ਨਹੀਂ। ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਜਿਹੇ ਜਿਹੇ ਹਾਲਾਤ ਬਣਨੇ ਆ, ਜਿਹੇ ਜਿਹੇ ਹਾਲਾਤ ਸਰਕਾਰ ਬਣਾ ਰਹੀ ਹੈ, ਤਾਂ ਡੱਲੇਵਾਲ ਸਾਹਿਬ ਵੀ ਇਸ ਗੱਲ ਤੇ ਦ੍ਰਿੜ ਹੈ ਪੂਰੇ ਕਿ ਮੇਰੇ ਨੇੜੇ ਕੋਈ ਵੀ ਜਿਹੜਾ ਡਾਕਟਰ ਹੈ ਸਰਕਾਰੀ ਜਾਂ ਜਿਹੜੀ ਪੁਲਿਸ ਹੈ ਨਹੀਂ ਆਉਣੀ ਚਾਹੀਦੀ। ਮੇਰੀ ਆਸ ਕਿਤੇ ਹੈ? ਪਰਮਾਤਮਾ। ਪਰਮਾਤਮਾ ਜੋ ਚਾਹੇ ਚੰਗਾ ਕਰਨਾ ਕਿ ਮਾੜਾ ਕਰਨਾ, ਇਹ ਹੁਣ ਪਰਮਾਤਮਾ ਦੇ ਹੱਥ ਹੈ। ਤੇ ਪਰਮਾਤਮਾ ਦੇ ਜਿਹੜੀ ਹੱਥ ਹੈ ਤੇ ਜਿਹੜੇ ਲੱਖਾਂ ਲੋਕ ਡੱਲੇਵਾਲ ਸਾਹਿਬ ਲਈ ਅਰਦਾਸਾਂ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਕਿ ਪਰਮਾਤਮਾ ਮਿਹਰ ਕਰੂਗਾ, ਉਹਨਾਂ ਦੀ ਲੰਮੀ ਉਮਰ ਕਰੂਗਾ। ਤਾਂ ਜਿਹੜੀ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਅੱਜ ਹੈਗੇ, ਉਹ ਨਾ ਪਾਸਾ ਲੈ ਸਕਦੇ ਨੇ ਨਾ ਬੈਠ ਸਕਦੇ ਆ। ਪਰ ਉਹਨਾਂ ਦਾ ਇੱਕ ਇਰਾਦਾ ਸੀਗਾ 4 ਜਨਵਰੀ ਨੂੰ ਕਿ ਮੈਨੂੰ ਵੱਡੇ ਇਕੱਠ 'ਚ ਲੈ ਕੇ ਜਾਓ, ਮੈਂ ਜਾਊਂਗਾ ਲਾਜ਼ਮੀ। ਜਿਹੜੇ ਉਹ ਇਕੱਠ ਤੇ ਗਏ, ਇਸ ਟਰਾਲੀ ਦੇ ਵਿੱਚ ਹੀ ਸੀਗੇ, ਉਹਦੇ ਦੀ ਜਿਹੜੀ ਸਿਹਤ ਹੈ ਵਿਗੜਨੀ ਸ਼ੁਰੂ ਹੋਈ ਹੈ, ਨੁਕਸਾਨ ਹੋਣਾ ਸ਼ੁਰੂ ਹੋਇਆ। ਪਰ ਫਿਰ ਵੀ ਉਹ ਕਹਿੰਦੇ ਕੋਈ ਨਹੀਂ, ਮੈਂ ਜਿੰਨਿਆਂ ਲੋਕਾਂ ਦੇ ਮੈਂ ਦਰਸ਼ਨ ਕਰਨੇ ਸੀ, ਪਰ ਬਹੁਤੇ ਲੋਕ ਫਿਰ ਦਰਸ਼ਨ ਕਰ ਨਹੀਂ ਸਕਿਆ, ਰਾਹਾਂ ਚੋਂ ਮੁੜਿਆ, ਇਕੱਠ ਬਹੁਤ ਜ਼ਿਆਦਾ ਸੀਗਾ। ਉਹ ਸਾਰਿਆਂ ਤੇ ਅਸੀਂ ਤਾਂ ਮੈਸੇਜ ਲੋਕਾਂ ਨੂੰ ਇਹੀ ਦੇਣਾ ਚਾਹੁੰਦੇ ਹਾਂ ਕਿ ਭਰਾਵੋ, ਹੁਣ ਉਹ ਆਗੂ ਬੈਠਾ ਜਿਹੜੇ ਆਗੂਆਂ ਤੇ ਤੁਸੀਂ ਉਂਗਲਾਂ ਚੁੱਕਦੇ ਰਹੇ ਹੋ ਬਈ ਆਗੂ ਲੜਦੇ ਨਹੀਂ, ਆਗੂ ਮਰਦੇ ਨਹੀਂ, ਆਗੂ ਸਹੀ ਨਹੀਂ, ਆਗੂ ਵਿਕ ਜਾਂਦੇ ਆ। ਉਹ ਸਾਰੀਆਂ ਹੱਦਾਂ ਡੱਲੇਵਾਲ ਸਾਹਿਬ ਪਾਰ ਕਰ ਚੁੱਕਾ। ਅੱਜ ਆਪ ਖੁਦ ਟਰਾਲੀਆਂ ਚੋਂ ਨਹੀਂ, ਅੱਜ ਘਰਾਂ ਚੋਂ ਨਿਕਲ ਕੇ ਆਉਣ ਦੀ ਲੋੜ ਹੈ। ਅੱਜ ਬੱਚਾ ਬੱਚਾ, ਜਿਵੇਂ ਤੁਸੀਂ 4 ਜਨਵਰੀ ਨੂੰ ਆਏ ਹੋ, ਅੱਜ ਖਨੌਰੀ ਪਹੁੰਚ ਕੇ ਤਾਂ ਲੱਖਾਂ ਦੀ ਭੀੜ ਕਰਕੇ ਤਾਂ ਲਾਜ਼ਮੀ ਸੋਚਾਂਗੇ ਕਿ ਹੁਣ ਡੱਲੇਵਾਲ ਇਕੱਲਾ ਨਹੀਂਗਾ, ਡੱਲੇਵਾਲ ਦੇ ਨਾਲ ਪਰਿਵਾਰ ਬਹੁਤ ਵੱਡਾ ਹੈ। ਤਾਂ ਇਸ ਕਰਕੇ ਜੇ ਆਪਾਂ ਕੋਈ ਪਿੰਡ ਹਜੇ ਵੀ ਗਏ ਇੱਥੇ ਮੋਰਚੇ 'ਚ ਨਹੀਂ ਆਇਆ, ਨਹੀਂ ਪਹੁੰਚਿਆ, ਉਹਨਾਂ ਨੂੰ ਬੇਨਤੀ ਹੈ ਕਿ ਟਰੈਕਟਰ ਟਰਾਲੀ ਲੈ ਕੇ, ਜਿਵੇਂ ਅੱਜ ਵੀ ਸਾਡੇ ਸੈਂਕੜੇ ਟਰੈਕਟਰ ਟਰਾਲੀਆਂ ਰੋਜ਼ ਨਵੀਆਂ ਆ ਰਹੀਆਂ ਨੇ ਮੋਰਚੇ, ਲੰਗਰ ਵੀ ਲੈ ਕੇ ਆ ਰਹੇ ਨੇ, ਤਾਂ ਹਜੇ ਵੀ ਜਿਹੜੇ ਪਿੰਡ ਇਸ ਮੋਰਚੇ ਤੋਂ ਹਾਜ਼ਰੀ ਨਹੀਂ ਲਵਾਈ, ਉਹਨਾਂ ਨੂੰ ਬੇਨਤੀ ਹੈ ਪੰਚਾਇਤਾਂ ਨੂੰ, ਜਿੱਥੇ ਵੀ ਸਾਡੀ ਦੋਨੇ ਫੋਰਮਾਂ ਦੀ ਜਥੇਬੰਦੀ ਨਹੀਂ ਹੈ ਜਾਂ ਕਿਸੇ ਦੀ ਕਿਸਾਨ ਜਥੇਬੰਦੀ ਦੀ ਚੋਣ ਨਹੀਂ ਹੋਈ, ਉਸ ਨਗਰ ਨੂੰ ਬੇਨਤੀ ਹੈ ਕਿ ਤੁਸੀਂ ਪਿੰਡ ਦਾ ਇਕੱਠ ਕਰਕੇ ਟਰੈਕਟਰ ਟਰਾਲੀ ਲਾਜ਼ਮੀ ਖਨੌਰੀ ਪਹੁੰਚੋ। ਅੱਜ ਜਿਹੜੀ ਸਥਿਤੀ ਦੇ ਵਿੱਚ ਆਪਾਂ ਜਿਹੜੀ ਚ ਲੰਘ ਰਹੇ ਹਾਂ, ਤਾਂ ਇਸ ਗੱਲ ਤੋਂ ਪਿੱਛੇ ਨਾ ਬੈਠੇ ਪਛਤਾਈ ਜਾਈਏ। ਆਮ ਆਪਣੀ ਕਹਾਵਤ ਬਣੀ ਹੈ ਵੀ ਬੰਦਾ ਤਾਂ ਚੰਗਾ ਸੀਗਾ ਪਰ ਜਿਉਂਦਿਆਂ ਦੀ ਕਦਰ ਪਾਈਏ, ਤਾਂ ਉਹ ਹਾਲਾਤ ਦੇ ਵਿੱਚ ਮੈਂ ਇਹੀ ਆਸ ਕਰੂੰਗਾ ਲੋਕਾਂ ਤੋਂ ਕਿ ਜਿਹੜੀ ਸਥਿਤੀ ਦੇ ਵਿੱਚ ਹੁਣ ਕੋਈ ਭਰਮ, ਕੋਈ ਭੁਲੇਖਾ, ਕੋਈ ਡਾਊਟ ਰਹਿ ਨਹੀਂ ਗਿਆ, ਉਹ ਸਥਿਤੀ ਦੇ ਵਿੱਚ ਨੇ। ਆਪਾਂ ਆਈਏ ਘਰਾਂ ਚੋਂ, ਆਪਾਂ ਤੁਰ ਗਏ ਤਾਂ ਫਿਰ ਸਰਕਾਰ ਦੀ ਕੋਈ ਤਾਕਤ ਨਹੀਂ। ਜਦੋਂ ਲੋਕ ਤੁਰ ਪੈਣ, ਸਰਕਾਰ ਨੂੰ ਝੁਕਾ ਲੈਂਦੇ ਨੇ, ਸਰਕਾਰ ਤੋਂ ਮੰਗ ਮਨਾ ਲੈਂਦੇ ਨੇ। ਇਸ ਕਰਕੇ ਨਵੇਂ ਯੁੱਗ ਦੇ ਵਿੱਚ ਨਵਾਂ ਇੱਕ ਇਤਿਹਾਸ ਲਿਖਿਆ ਜਾਊਗਾ ਕਿ ਜਿਹੜਾ ਕਿਸਾਨ ਦੇਸ਼ ਲਈ ਅਨਾਜ ਪੈਦਾ ਕਰਦਾ ਹੈ, ਉਹਦੇ ਮੁੱਲ ਲੈਣ ਲਈ, ਕਾਨੂੰਨ ਬਣਾਉਣ ਲਈ ਮਰਨਾ ਪੈਂਦਾ ਹੈ। ਤਾਂ ਇਸ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ, ਮੈਂ ਆਸ ਕਰੂੰਗਾ ਪੂਰੇ ਲੋਕਾਂ ਤੋਂ ਕਿ ਤੁਸੀਂ ਟਾਈਮ ਕੱਢ ਕੇ ਰਾਤ ਨੂੰ ਸੁਬਾਹ ਲਾਜ਼ਮੀ ਖਨੌਰੀ ਪਹੁੰਚੋ। ਖਨੌਰੀ ਪਹੁੰਚ ਕੇ ਕੋਈ ਆਪਾਂ ਸਾਰੇ ਇਕੱਠੇ, ਇਕੱਲੇ ਕੋਈ ਆਗੂ ਨਹੀਂ, ਆਪਾਂ ਪੰਡਾਲ ਦੇ ਵਿੱਚ ਆਪਣਾ ਪਰਿਵਾਰ ਬੈਠ ਕੇ, ਜਿਵੇਂ ਅਸੀਂ ਹੁਣ ਸਾਰੇ ਵਿਚਾਰ ਕਰ ਰਹੇ ਹਾਂ, ਜਿਵੇਂ ਆਪਾਂ ਰਾਤ ਬੈਠ ਕੇ ਜਾਪ ਕਰਕੇ ਟਾਈਮ ਟਪਾਇਆ, ਇਹ ਘੜੀ ਹੁਣ ਵੀ ਆ ਸਕਦੀ ਹੈ। ਤਾਂ ਆਪਾਂ ਇਕੱਠੇ ਬੈਠੀਏ, ਇਕੱਠਾ ਪਰਿਵਾਰ ਬੈਠੇ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਬੈਠੀਏ, ਉਹਦਾ ਰਿਜ਼ਲਟ ਵਧੀਆ ਹੋਊਗਾ। ਜੇ ਘਰਾਂ 'ਚ ਰਹੇ, ਉਹਦਾ ਰਿਜ਼ਲਟ ਚੰਗਾ ਨਹੀਂ ਹੋਣਾ। ਤਾਂ ਇਹ ਸਰਕਾਰਾਂ ਨੇ ਫਿਰ ਇਹੀ ਕਹਿਣਾ ਹੁੰਦਾ ਬਈ ਇਸ ਮੰਗ ਦੇ ਨਾਲ ਇੰਨੇ ਕੁ ਲੋਕ ਹੀ ਹੈ, ਪਰ ਉਹ ਆਪਾਂ ਦਿਖਾ ਚੁੱਕੇ ਹਾਂ 4 ਜਨਵਰੀ ਨੂੰ। ਮੈਂ ਜ਼ਿਆਦਾ ਸਮਾਂ ਬੋਲ ਗਿਆ, ਦੋ ਸ਼ਬਦ ਬਹਿਰੂ ਸਾਹਿਬ ਵੀ ਸਾਡੇ ਨਾਲ ਬੈਠੇ ਨੇ, ਦੋ ਸ਼ਬਦ ਲਾਜ਼ਮੀ ਉਹ ਚੱਲਦਾ। ਤਾਂ ਜਸਵੀਰ ਵੀ ਬੈਠਾ ਹੈ ਆਪਣਾ।
ਸਾਡੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉਹ ਕਰ ਵਿਖਾਇਆ ਜੋ ਅੱਜ ਤੱਕ ਕਿਸੇ ਵੀ ਲੀਡਰ ਤੋਂ ਨਹੀਂ ਕਰ ਸਕਿਆ ਕੋਈ ਵੀ ਲੀਡਰ। ਕਦੇ ਕੋਈ ਸਮਾਂ ਸੀ ਜਦੋਂ ਮੇਰੇ ਤਾਇਆ ਜੀ ਸਰਦਾਰ ਪਸ਼ੌਰਾ ਸਿੰਘ ਸਿੱਧੂਪੁਰ ਦਾ ਆਖਰੀ ਸਮਾਂ ਉਹਨਾਂ ਦਾ, ਉਹ ਇਸ ਦੁਨੀਆ ਤੋਂ ਚੜ੍ਹਾਈ ਕਰ ਗਏ, ਉਹਨਾਂ ਨੂੰ ਅਸੀਂ ਸ਼ਮਸ਼ਾਨ ਨਹੀਂ ਜਾਂਦੇ ਸੀ। ਉਸ ਸਮੇਂ ਨਾਅਰੇ ਲੱਗਦੇ ਸੀ, "ਪਸ਼ੌਰਾ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਸ਼ੌਰਾ ਸਿਆਂ ਤੇਰੇ ਕੰਮ ਅਧੂਰੇ, ਜਿੰਦੜੀਆਂ ਲਾ ਕੇ ਕਰਾਂਗੇ ਪੂਰੇ।" ਅੱਜ ਉਹ ਕਈ ਥਾਵਾਂ ਤੇ ਮੈਂ ਆਮ ਦੇਖਦਾ ਕਿ ਉਹ ਕਹਿਣ ਦੇ ਨਾਅਰੇ ਹੀ ਹੁੰਦੇ ਨੇ। ਅੱਜ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਣੀ ਜਿੰਦੜੀ ਲਾ ਕੇ ਉਹਨਾਂ ਕੰਮਾਂ ਨੂੰ ਪੂਰਾ ਕਰਨ ਲੱਗੇ ਹੋਏ ਨੇ। ਸਰਕਾਰ ਨੂੰ ਮਨਾ ਕੇ ਛੱਡਣਗੇ ਕਿਸੇ ਵੀ ਕੀਮਤ ਤੇ। ਇਹ ਮੋਚਣੇ ਵਾਲੇ ਇਨਸਾਨ ਨਹੀਂ ਹੈਗੇ, ਇਹ ਦ੍ਰਿੜ ਇਰਾਦੇ ਵਾਲੇ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਜਗ੍ਹਾ ਦੇ ਉੱਤੇ ਬੈਠੇ ਹੋਏ ਹਾਂ ਜਿੱਥੇ ਸਾਡੇ 43 ਦਿਨਾਂ ਤੋਂ ਸਾਡੇ ਸੂਬਾ ਆਗੂ ਸਾਡੇ ਜਨਰਲ ਜਗਜੀਤ ਸਿੰਘ ਜੀ ਮਰਨ ਵਰਤ ਤੇ ਬੈਠੇ ਹੋਏ ਆ। ਦੇਖੋ, ਉਹਨਾਂ ਨੂੰ 43 ਦਿਨ ਹੋ ਗਏ ਅੱਜ ਬੈਠਿਆਂ ਨੂੰ ਭੁੱਖੇ ਤਿਹਾਏ, ਤੇ ਅਸੀਂ ਉਹਨਾਂ ਦੀ ਸੋਚ ਦੇ ਵਿੱਚ ਤੇ ਉਹਨਾਂ ਨੂੰ ਜਿਹੜੇ ਰਾਤ ਉਹ ਬਹੁਤ ਜ਼ਿਆਦਾ ਉਹਨਾਂ ਦੀ ਸਥਿਤੀ ਖਰਾਬ ਸੀ, ਉਸ ਨੂੰ ਲੈ ਕੇ ਅਸੀਂ ਬਹੁਤ ਪਰੇਸ਼ਾਨ ਸੀ। ਤੇ ਚਲੋ ਪਰਮਾਤਮਾ ਦਾ ਆਸ਼ੀਰਵਾਦ ਹੈ ਸਾਡੇ ਉੱਤੇ, ਪਰਮਾਤਮਾ ਦਾ ਹੱਥ ਹੈ, ਤੇ ਉਹ ਅਸੀਂ ਭਜਨ ਬੰਦਗੀ ਕਰਕੇ, ਸਿਮਰਨ ਕਰਕੇ ਅਸੀਂ ਰਾਤ ਲੰਘਾਈ ਹੈ। ਤੇ ਹੁਣ ਅਸੀਂ ਇਹੀ ਵਿਚਾਰਾਂ ਕਰ ਰਹੇ ਹਾਂ ਕਿ ਸਰਕਾਰ ਕਿੱਥੇ ਖੜੀ ਹੈ ਤੇ ਅਸੀਂ ਕਿੱਥੇ ਖੜੇ ਹਾਂ। ਦੇਖੋ, ਸਰਕਾਰ ਦੇ ਤਾਂ ਕੋਈ ਕਿਸੇ ਕਿਸਮ ਦਾ ਕੋਈ ਉਹਨਾਂ ਨੂੰ ਸੰਗ ਸ਼ਰਮ ਹੀ ਨਹੀਂ ਰਹੀ, ਤਾਂ ਹੁਣ ਅਸੀਂ ਕਹੀਏ ਵੀ ਕੀ? ਤੇ ਅਸੀਂ ਆਪਦਾ ਜੋ ਵੀ ਸਾਡਾ ਹੈ ਉਹ ਅਸੀਂ ਕਰਕੇ ਵਿਖਾਵਾਂਗੇ। ਇਹ ਨਾ ਸੋਚੇ ਸਰਕਾਰ ਕਿ ਜਗਜੀਤ ਸਿੰਘ ਇਕੱਲੇ ਹੈ, ਜਗਜੀਤ ਸਿੰਘ ਦੇ ਨਾਲ ਬਹੁਤ ਜ਼ਿਆਦਾ ਪਰਿਵਾਰ ਹੈ। ਤੇ ਅਸੀਂ ਹੁਣ ਜੋ ਵੀ ਕੱਲ੍ਹ ਨੂੰ ਫੈਸਲਾ ਲਵਾਂਗੇ, ਬਹੁਤ ਵੱਡਾ ਫੈਸਲਾ ਲਵਾਂਗੇ। ਅਸੀਂ ਸਾਰੇ ਭੈਣ ਭਰਾ ਇਕੱਠੇ ਹੋ ਕੇ ਉਸ ਫੈਸਲੇ ਦੇ ਉੱਤੇ ਡਟਾਂਗੇ। ਅਸੀਂ ਇਹ ਐ ਨਹੀਂ ਹੈਗਾ ਵੀ ਅਸੀਂ ਸਰਕਾਰਾਂ ਨੂੰ ਕੋਈ ਅਸੀਂ ਫੋਕਾ ਨਾਰਾ ਲਾਉਨੇ ਆ ਕਿ ਜਾਂ ਅਸੀਂ ਕੁਝ ਕਰਨ ਵਾਲੇ ਨਹੀਂ। ਜਿਹੜਾ ਅਸੀਂ ਕੁਝ ਕਰਦੇ ਆ ਉਹ ਕਰਕੇ ਵਿਖਾਉਂਦੇ ਆ, ਜਿਵੇਂ ਸਾਡੇ ਜਗਜੀਤ ਸਿੰਘ ਡੱਲੇਵਾਲ ਨੇ ਕਰਿਆ ਤੇ ਉਹੀ ਹੁਣ ਅਸੀਂ ਕਰਾਂਗੇ। ਤੇ ਸਰਕਾਰ ਸੁਣ ਲੈ, ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦਿੰਨੇ ਆ ਵੀ ਅਸੀਂ ਹੁਣ ਸਾਰੇ ਅੱਗੇ ਜਿੰਨਾ ਵੀ ਸਾਥੋਂ ਕੁਝ ਹੋਇਆ, ਅਸੀਂ ਸਾਰੇ ਭੈਣ ਭਰਾ ਇੱਕ ਹੈ ਤੇ ਅਸੀਂ ਸਾਰੇ ਮਰਨ ਨੂੰ ਤਿਆਰ ਹੈ ਤੇ ਮਰਾਂਗੇ। ਸਰਕਾਰ ਸਾਡੀਆਂ ਲਾਸ਼ਾਂ ਚੱਕਣ ਨੂੰ ਤਿਆਰ ਹੋ ਜੇ, ਜਿੰਨੀਆਂ ਵੀ ਚੱਕ ਸਕੂਗੀ ਚੱਕ ਲੇ। ਇੰਨਾ ਕਹਿੰਦੀ ਮੈਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸਤਿਕਾਰਯੋਗ ਸਾਡੀਆਂ ਬੇਟੀਆਂ, ਦਰਜਾ ਬੇ ਦਰਜਾ ਜੋ ਡੱਲੇਵਾਲ ਸਾਹਿਬ ਦੇ ਉਮਰ ਦੇ ਹਿਸਾਬ ਨਾਲ ਕੋਈ ਪੁੱਤਰੀ ਲੱਗਦੀ ਹੈ, ਕੋਈ ਪੋਤਰੀ ਲੱਗਦੀ ਹੈ, ਕੋਈ ਭੈਣ ਲੱਗਦੀ ਹੈ, ਕੋਈ ਬਰੋਬਰ ਦੀ ਭੈਣਾਂ ਬੈਠੀਆਂ ਨੇ। ਅੱਜ ਬਹੁਤ ਲੰਮੇ ਸਮੇਂ ਤੋਂ ਕਿਸਾਨ ਆਗੂਆਂ ਦਾ ਜਿਹੜਾ ਵਿਸ਼ਵਾਸ ਡਾਵਾਂ ਡੋਲ ਸੀ, ਉਹ ਮੇਰੇ ਛੋਟੇ ਭਰਾ ਨੇ ਆਪਣਾ ਨਿਛਾਵਰ ਕਰਕੇ ਵਿਸ਼ਵਾਸ ਦੇਸ਼ ਦੇ ਲੋਕਾਂ ਦਾ ਜਿੱਤਿਆ ਹੈ। ਇਹ ਪਹਿਲੀ ਵਾਰ ਹੋਇਆ ਹੈ ਜੇ ਪੰਜਾਬ ਡੱਲੇਵਾਲ ਸਾਹਿਬ ਨੇ ਸੋਚ ਦਿੱਤੀ ਵੀ ਇੱਕ ਦਿਨ ਪੰਜਾਬ ਵਾਲਿਓ ਬੰਦ ਰੱਖੋ ਤੇ ਬੰਦ ਹੋਇਆ ਹੈ। ਜੇ ਸੱਦਾ ਦਿੱਤਾ ਵੀ ਮੈਂ ਤੁਹਾਡੇ ਦਰਸ਼ਨ ਸੰਗਤ ਦੇ ਰੂਪ 'ਚ ਕਰਨਾ ਚਾਹਣਾ ਵਾਂ, ਤੇ ਲੱਖਾਂ ਲੋਕ ਇੱਥੇ ਉਹਨਾਂ ਦੇ ਦਰਸ਼ਨ ਕਰਨ ਆਏ ਨੇ ਜਾਂ ਡੱਲੇਵਾਲ ਸਾਹਿਬ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ, ਫਤਿਹ ਬੁਲਾਈ ਏ। ਮੈਂ ਗੱਲ ਛੋਟੀ ਕਰਨਾ ਚਾਹਣਾ ਵਾਂ, ਡੱਲੇਵਾਲ ਸਾਹਿਬ ਸਾਡੀ ਲੜਾਈ ਕਿੱਥੇ ਪਹੁੰਚਦੀ ਏ, ਕਦੋਂ ਸਮਾਪਤ ਹੁੰਦੀ ਏ, ਪਰ ਇੱਕ ਗੱਲ ਸਾਫ਼ ਏ, ਹੁਕਮਰਾਨਾਂ ਨੂੰ ਮੈਂ ਦੱਸਣਾ ਚਾਹਣਾ ਵਾਂ, ਡੱਲੇਵਾਲ ਦੀ ਸੋਚ ਨੂੰ ਤੁਸੀਂ ਕਮਜ਼ੋਰ ਨਹੀਂ ਕਰ ਸਕਦੇ। ਡੱਲੇਵਾਲ ਦੀ ਜਿਹੜੀ ਸੋਚ ਏ, ਦੇਸ਼ ਦੇ ਪਿੰਡਾਂ ਵਿੱਚ, ਗਲੀਆਂ 'ਚ, ਮੁਹੱਲਿਆਂ ਵਿੱਚ ਇਹ ਇੱਕ ਸੋਚ ਬਹੁਤ ਤੇਜ਼ੀ ਨਾਲ ਇਸ ਮੋਰਚੇ ਤੋਂ, ਖਨੌਰੀ ਤੋਂ ਅੱਗੇ ਵਧ ਰਹੀ ਹੈ, ਜਿਹੜੀ ਉਹ ਸੋਚ ਸਮੁੱਚੇ ਹੁਕਮਰਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਏਗੀ ਔਰ ਉਹਨਾਂ ਦਾ ਦਿਮਾਗ ਟਿਕਾਣੇ ਹੋਵੇਗਾ ਔਰ ਡੱਲੇਵਾਲ ਦੀ ਸੋਚ ਜਿੱਤ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਕਾਰੋਬਾਰੀਆਂ ਨੂੰ, ਜਿਹੜਾ ਮੋਦੀ ਸਾਰੇ ਕਾਰੋਬਾਰ ਨੂੰ ਲਪੇਟ ਵਿੱਚ ਲੈ ਰਿਹਾ ਹੈ, ਉਹਦੇ ਤੋਂ ਮੁਕਤ ਕਰਾਏਗਾ। ਔਰ ਸੁਨਹਿਰੀ ਅੱਖਰਾਂ ਦੇ ਵਿੱਚ ਸਾਡੇ ਮਹਾਨ ਯੋਧੇ ਦਾ ਨਾਂ, ਜਦੋਂ ਅਸੀਂ ਇਤਿਹਾਸ ਪੁਰਾਣੇ ਪੜ੍ਹਦੇ ਹਾਂ, ਇਤਿਹਾਸ ਤਾਜ਼ਾ ਕਰਕੇ ਆਪਣੇ ਵਿੱਚ ਲੜਾਈ ਲੜ ਰਿਹਾ ਹੈ। ਮੇਰਾ ਵੀ ਵਿਸ਼ਵਾਸ ਹੈ, ਤੁਹਾਡਾ ਵੀ ਵਿਸ਼ਵਾਸ ਹੈ, ਸਾਰੇ ਨੌਜਵਾਨਾਂ ਦਾ ਵੀ ਵਿਸ਼ਵਾਸ ਹੈ। ਇਹਨਾਂ ਦੀ ਵਿਚਾਰਧਾਰਾ, ਇਹਨਾਂ ਦੀ ਸੋਚ, ਅਸੀਂ ਤਗੜੇ ਹੋ ਕੇ ਇਹਦੇ ਤੇ ਪਹਿਰਾ ਦੇਣਾ ਹੈ। ਇਹਦੇ ਤੇ ਲੜਾਈ ਅਸੀਂ ਜਿੱਤ ਕੇ ਜੋ ਆਰਥਿਕ ਇਨਸਾਫ ਦਾ ਬੀੜਾ ਇਹਨਾਂ ਨੇ ਚੁੱਕਿਆ ਹੈ, ਉਹ ਮੇਰੀਓ ਪੁੱਤਰੀਓ, ਮੇਰੀਓ ਭੈਣੋ, ਤੁਸੀਂ ਬਹੁਤ ਵੱਡਾ ਇਸ ਆਪਦੇ ਭਰਾ ਦੇ ਸੰਘਰਸ਼ ਦੇ ਵਿੱਚ ਸਾਥ ਦੇ ਰਹੇ ਹੋ। ਓਨਾ ਅਸੀਂ ਵੀ ਪਿੱਛੇ ਆ। ਜਦੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਦੀ ਸ਼ਕਲ ਵਿੱਚ ਡੱਲੇਵਾਲ ਸਾਹਿਬ ਦੀਆਂ ਅਰਦਾਸਾਂ ਪਿੰਡਾਂ ਵਿੱਚ ਹੋ ਰਹੀਆਂ ਨੇ, ਮੈਨੂੰ ਉਹ ਪਤਾ ਹੈ, ਪਿੰਡਾਂ ਵਿੱਚ ਆਪਾਂ ਆਉਣੇ ਆ, ਜਾਂਦੇ ਆ, ਉੱਥੇ ਅੰਨ ਪਾਣੀ ਸਮੇਟ ਕੇ 10-20 ਬੀਬੀਆਂ ਇਕੱਠੀਆਂ ਮਹੱਲੇ 'ਚ ਹੋ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ। ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਵਿਸ਼ਵਾਸ ਹੈ, ਸਾਨੂੰ ਆਪਣੇ ਸਿਧਾਂਤ ਤੇ ਵਿਸ਼ਵਾਸ ਹੈ। ਔਰ ਮੈਂ ਬਜ਼ੁਰਗ ਦੇ ਤੌਰ ਤੇ ਆਪਣੇ ਛੋਟੇ ਭਰਾ ਦੇ ਗੋਡੀ ਹੱਥ ਕਿਉਂ ਲਾਇਆ? ਮੇਰਾ ਵਿਸ਼ਵਾਸ ਬੱਝਾ ਹੈ। ਵਿਸ਼ਵਾਸ ਉਹਨੇ ਤੁਹਾਡਾ ਜਿੱਤਿਆ ਹੈ, ਦਾਸ ਦਾ ਜਿੱਤਿਆ ਹੈ। ਔਰ ਉਹ ਜਿਹੜਾ ਵਿਸ਼ਵਾਸ ਐਡਾ ਤਗੜਾ ਹੋ ਕੇ ਅੱਗੇ ਵਧ ਰਿਹਾ ਹੈ, ਹੁਕਮਰਾਨਾਂ ਦੀ ਨੀਂਦ ਅਸੀਂ ਉਡਾ ਚੁੱਕੇ ਹਾਂ। ਉਹ ਪਲ ਆਉਣ ਵਾਲੇ ਨੇ। ਇਹ ਸਾਡਾ ਸੱਜਣ, ਸਾਡੀ ਜਿੱਤ ਜਿੱਥੇ ਸਾਡੀ ਝੋਲੀ ਪਾਣੀ ਹੈ, ਉੱਥੇ ਨਾਮ ਹੀ ਐਡੀ ਵਿਚਾਰਧਾਰਾ, ਜਿਹੜਾ ਕਿ ਸਾਡੇ ਲੀਡਰ ਥੋੜਾ ਥੋੜਾ ਗਲਤੀਆਂ ਕਰਦੇ ਰਹੇ, ਉਹਨਾਂ ਨੂੰ ਵੀ ਅਹਿਸਾਸ ਹੋ ਜਾਏਗਾ। ਅੱਵਲ ਤੇ ਹੋ ਗਿਆ, ਵੈਸੇ ਤੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ। ਡੱਲੇਵਾਲ ਦੀ ਵਿਚਾਰਧਾਰਾ, 7 ਲੱਖ ਤੋਂ ਵੱਧ ਲੋਕ ਇੱਥੇ ਆਏ ਨੇ, 7 ਲੱਖ ਤੋਂ ਵੱਧ। ਇੱਕ ਵੀ ਖੋਖਾ ਨਹੀਂ ਖੁੱਲਿਆ। ਜੇ ਡੱਲੇਵਾਲ ਸਾਹਿਬ ਨੇ ਕਿਹਾ ਵੀ ਅੱਜ ਕਾਰੋਬਾਰ ਬੰਦ ਰੱਖੋ, ਤੇ ਉਹਨਾਂ ਨੇ ਬੰਦ ਰੱਖੇ। ਇੱਥੇ 7 ਲੱਖਾਂ ਤੋਂ ਉੱਤੇ ਲੋਕ ਆਏ ਨੇ। ਤੇ ਫਿਰ ਕਾਕਾ ਸਿੰਘ ਕਹਿ ਰਿਹਾ ਸੀ, ਦੀਵਾਰ ਤੇ ਪੜ੍ਹਿਆ ਲਿਖ ਸਾਡੇ ਸੱਜਣਾਂ ਨੂੰ ਵੀ ਪੜ੍ਹ ਲੈਣਾ ਚਾਹੀਦਾ, ਜਿਹੜੇ ਆਪਣੇ ਆਪ ਨੂੰ ਕਿਸਾਨ ਆਗੂ ਕਹਾਉਂਦੇ ਨੇ, ਔਰ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ ਹੈ। ਸਾਡੀ ਸਿਧਾਂਤਕ ਲੜਾਈ ਹੈ, ਸਾਡੀ ਅਸੂਲਾਂ ਦੀ ਲੜਾਈ ਹੈ। ਅਸੀਂ ਇਹ ਲੜਾਈ ਦੇ ਉੱਤੇ ਬਹੁਤ ਅੱਗੇ ਤੇਜ਼ੀ ਨਾਲ ਵਧ ਰਹੇ ਹਾਂ, ਬੜੀ ਤਾਕਤ ਨਾਲ ਅੱਗੇ ਵਧ ਰਹੇ ਹਾਂ। ਹੁਕਮਰਾਨਾਂ ਨੂੰ ਮਜਬੂਰ ਕਰ ਦਿਆਂਗੇ। ਤੁਹਾਡੀਆਂ ਉਹ ਘੜੀਆਂ ਪਵਿੱਤਰ ਤੁਹਾਡੀਆਂ ਚਰਨ ਦੇ ਵਿੱਚ ਸਾਹਮਣੇ ਆਉਣਗੀਆਂ, ਜਦੋਂ ਡੱਲੇਵਾਲ ਸਾਹਿਬ ਦੇ ਸਿਦਕ ਨੇ ਜਿੱਤ ਦਾ ਨਾਅਰਾ ਦੇ ਕੇ ਤੁਹਾਨੂੰ ਘਰਾਂ ਨੂੰ ਤੋਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਏਕਤਾ, ਕਿਸਾਨ ਏਕਤਾ! ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ, ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
नेता कैसा होना चाहिए?
ਇੱਧਰ ਆ ਜਾਓ, ਫਿਰ ਬੈਠੋ ਸਾਰੇ, ਆਪਾਂ ਕਰਦੇ ਹਾਂ।
Hello, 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 hello.
ਕਾਫੀ ਟਾਈਮ ਇਹਨਾਂ ਦਾ ਹੁਣ, ਮਤਲਬ ਇਹਨਾਂ ਦਾ ਗੈਰ ਹਾਜ਼ਰੀ ਇਹਨਾਂ ਦੀ 5-4 ਦਿਨ ਹੋ ਗਏ ਜਿੱਥੇ ਦਾ ਪ੍ਰਧਾਨ ਜੀ।
ਚਲੋ ਪਾ ਲਓ, ਸਰੋਪੇ ਪਾਣੇ ਤੁਸੀਂ, ਪਾ ਲਓ।
ਪਾਓ, ਪਾਓ ਭਾਈ। ਅਰੇ ਉਹਦੇ ਮੂੰਹ ਕਰ ਲਓ ਭਾਈ। ਹਾਂ, ਤੁਸੀਂ ਵੀ ਆ ਜਾਓ। ਸਤਿ ਸ੍ਰੀ ਅਕਾਲ। ਬੋਲ ਕੇ ਮੂੰਹ ਐਂ ਰੱਖੋ ਐਂ। ਸਤਿ ਸ੍ਰੀ ਅਕਾਲ। ਬਰਾਬਰ ਬਰਾਬਰ ਹੋ ਜਾਓ, ਫੋਟੋ ਕਰਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਪਿੰਡ ਸੁੱਖਾਵਾਲ ਤੋਂ ਭਾਰਤੀ ਕਿਸਾਨ ਉਗਰਾਹਾਂ ਦੀਆਂ ਸੀ ਔਰਤਾਂ, ਜਿਨ੍ਹਾਂ ਨੇ ਆਪਦੀ ਸੋਚ ਨੂੰ ਲੈ ਕੇ ਤੇ ਸਾਡੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਨਾਲ ਸਾਡੀ ਡੱਲੇਵਾਲ ਦੀ ਸੋਚ ਨੂੰ ਦੇਖ ਕੇ ਤੇ ਉਹਦੇ ਤੇ ਇੱਥੇ ਅੱਜ 4-5 ਦਿਨ ਤੋਂ
ਅੱਛਾ ਜੀ। ਬੋਲੋ, ਬੋਲੋ।
ਇੱਥੇ ਆਈਆਂ ਤੇ ਸਾਡਾ ਸਾਥ ਦਿੰਦੀਆਂ ਤੇ ਹੁਣ ਇਹ ਸਾਡੇ ਜਥੇਬੰਦੀ ਦੇ ਨਾਲ ਰਲ ਚੁੱਕੀਆਂ ਤੇ ਅਸੀਂ ਅੱਜ ਇਹਨਾਂ ਨੂੰ ਸਰੋਪੇ ਭੇਟ ਕੀਤੇ ਆ ਤੇ ਇਹ ਸਾਡਾ ਸਾਥ ਦੇਣਗੇ। ਤੇ ਇਹਨਾਂ ਨੇ ਚੁਣਿਆ ਹੋਇਆ ਆਗੂ ਆ ਜਿਹੜਾ ਸਾਡਾ, ਉਹ ਇਹਨਾਂ ਨੂੰ ਆਪਣੇ ਆਪ ਕਿਸੇ ਦੇ ਦਬਾਅ ਤੋਂ ਤੇ ਕਿਸੇ ਦੇ ਕਹਿਣ ਤੋਂ ਆਪਣੇ ਆਪ ਟਰੈਕਟਰ ਟਰਾਲੀ ਲੈ ਕੇ ਤੇ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਪਿੰਡ ਚੋਂ ਨਿਕਲੀਆਂ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹ ਅੱਗੇ ਤੋਂ ਸਾਡਾ ਪੂਰਾ ਸਾਥ ਦੇਣਗੇ ਤੇ ਇਹਨਾਂ ਦੇ ਪਿੰਡ ਜਾ ਕੇ ਅਸੀਂ ਇਕਾਈ ਬਣਾ ਕੇ ਆਵਾਂਗੇ ਤੇ ਹੋਰ ਵੀ ਵੱਧ ਚੜ੍ਹ ਕੇ ਇਹਨਾਂ ਦੇ ਪਿੰਡ ਨੂੰ ਅਸੀਂ ਆਪਦੇ ਨਾਲ ਸਿੱਧੂਪੁਰ ਦੇ ਰਲਾਵਾਂਗੇ ਤੇ ਅੱਗੇ ਤੋਂ ਅਸੀਂ ਇਹ ਸਾਡੀ ਹਿਫਾਜ਼ਤ ਕਰਨਗੇ ਤੇ ਅਸੀਂ ਇਹਨਾਂ ਦਾ ਜੋ ਵੀ ਕੋਈ ਹੋਊਗਾ, ਸਾਰੇ ਦੇ ਅਸੀਂ ਹੱਕਦਾਰ ਤੇ ਜ਼ਿੰਮੇਵਾਰ ਬਣਾਂਗੇ। ਇਹ ਸਾਡੇ ਡੱਲੇਵਾਲ ਦੀ ਸੋਚ ਨੂੰ ਲੈ ਕੇ ਚੱਲੇ ਆ ਤੇ ਅੱਗੇ ਵਧਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਕੁਝ ਤਸਵੀਰਾਂ ਨੇ ਜਿਹੜੇ ਕਿਸਾਨ ਇੱਥੇ ਸਾਈਡਾਂ ਦੇ ਉੱਤੇ ਜਿਹੜੇ ਆਪਣੇ ਆਪਣੇ ਹੱਟ ਹੈ ਜਿਹੜੇ ਉਹ ਲਗਾ ਕੇ ਬੈਠੇ ਹੋਏ ਨੇ, ਉਹ ਤੁਹਾਨੂੰ ਦਿਖਾ ਦਿੰਦੇ ਆ ਥੋੜੇ ਜਿੰਨੇ ਆ। ਇੱਥੇ ਜਿਹੜੀ ਇੱਕ ਚੌਂਕੀ ਹੈ, ਸਾਰਾ ਕੁਝ ਵਿਵਸਥਿਤ ਕਰਨ ਦੇ ਲਈ ਬਣਾਈ ਹੋਈ ਹੈ। ਬਾਕਾਇਦਾ ਇੱਥੇ ਡਿਊਟੀ ਦੇ ਉੱਤੇ ਜਿਹੜੇ ਮੁਲਾਜ਼ਮ ਨੇ ਉਹ ਤੈਨਾਤ ਨੇ ਔਰ ਕਾਫੀ ਪਿੱਛੇ ਤੋਂ ਜਿਹੜੀ ਆਵਾਜਾਈ ਹੈ ਜਿਹੜੀ ਉਹਨੂੰ ਕੰਟਰੋਲ ਵਿੱਚ ਜਿਹੜਾ ਹੈ ਪ੍ਰਸ਼ਾਸਨ ਨੇ ਲਿੱਤਾ ਹੋਇਆ। ਹਾਲਾਂਕਿ ਇਸ ਵਾਰ ਜਿਹੜੇ ਜੈਮਰ ਨੇ ਉਹਨਾਂ ਦੀ ਕੁਝ ਇੰਨੀ ਕੁ ਜ਼ਿਆਦਾ ਜਿਹੜੀ ਵਰਤੋਂ ਹੈ ਉਹ ਨਹੀਂ ਨਜ਼ਰ ਆ ਰਹੀ। ਥੋੜਾ ਬਹੁਤ ਜਿਹੜਾ ਨੈਟ ਹੈ ਉਹ ਇੱਥੇ ਚੱਲਦਾ ਪਿਆ, ਲੇਕਿਨ ਪ੍ਰੋਪਰ ਕੰਡੀਸ਼ਨਾਂ ਜੇ ਅਸੀਂ ਗੱਲ ਕਰੀਏ ਨੈਟ ਦੀ ਤਾਂ ਉਹ ਇੱਥੇ ਇੰਨਾ ਕੁ ਜ਼ਿਆਦਾ ਨਹੀਂ ਚੱਲਦਾ, ਲੇਕਿਨ ਫਿਰ ਵੀ ਜਿੰਨੀ ਹਾਲਤ ਪਿਛਲੀ ਵਾਰ ਜਿਹੜੀ ਮਾੜੀ ਸੀ ਉਨੀ ਕੁ ਹਾਲਤ ਜਿਹੜੀ ਉਹ ਮਾੜੀ ਨਹੀਂ ਹੈ ਨੈਟ ਦੀ, ਲੇਕਿਨ ਨੈਟ ਹੈ ਜਿਹੜਾ ਉਹ ਚੱਲਦਾ ਜ਼ਰੂਰ ਪਿਆ।
ਕਦੀ ਫੀਵਰ ਫੂਵਰ ਚੜ ਜਾਂਦਾ ਟਰਾਲੀ ਦੇ। ਡੋਲੋ ਡੋਲੋ ਫੀਵਰ। ਉਹ ਕਹਿੰਦਾ 15-20 ਮਿੰਟ ਲੱਗਣਗੇ।
4 ਸਾਲ ਪਹਿਲਾਂ ਕਰਾਇਆ, ਉੱਪਰ ਲੋਕਾਂ ਹੀ ਸੀ।
ਪਰ ਇਹ ਤਾਂ ਹਰ 6 ਮਹੀਨੇ ਕਰਾਉਣੇ ਪੈਂਦੇ।
ਉਹ ਪ੍ਰਧਾਨ ਨੂੰ।
ਤੁਹਾਡਾ ਹੈ।